ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ।
ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸੋਨੂ ਕੁਮਾਰ ਹੈ ਜੀ। ਮੈਂ ਸੋਨੂ ਕੁਮਾਰ ਕਾਂਬਲੀ ਹੈ ਜੀ। ਮੈਂ ਸ਼੍ਰੀ ਮੁਕਤਸਰ ਸਾਹਿਬ ਤੋਂ ਦਾਣਾ ਮੰਡੀ ਦਾ ਪ੍ਰਧਾਨ ਹਾਂ ਜੀ।
ਕੀ ਕਾਰਨ ਆ ਅੱਜ ਤੁਸੀਂ ਹੜਤਾਲ ਤੇ ਬੈਠੇ ਹੋ?
ਸਾਡਾ ਕਾਰਨ ਹੈ 25% ਦਾ ਜੀ। ਸੀਐਮ ਸਾਹਿਬ ਨੇ 1.5 ਸਾਲ ਪਹਿਲਾਂ 25% ਵਧਾਉਣ ਦਾ ਵਾਅਦਾ ਕੀਤਾ ਸੀ, ਜੋ ਹਜੇ ਤੱਕ ਪੂਰਾ ਨਹੀਂ ਹੋਇਆ। ਸਿਰਫ ਇੱਕ ਮਜ਼ਾਕ ਹੀ ਕੀਤਾ ਜਾਂਦਾ ਹੈ।
ਕਿਹੜੇ ਕਿਹੜੇ ਕੰਮਾਂ ਦੇ ਵਿੱਚ ਤੁਹਾਨੂੰ 25% ਮਿਲਦਾ ਤੁਹਾਡੇ?
ਸਾਨੂੰ ਪੂਰੇ ਜੋ ਮੰਡੀ ਮਜ਼ਦੂਰੀ ਤੇ ਚਰਾਈ ਤੇ ਲੇਬਰ ਟੋਟਲ 25% ਬਣਦਾ ਹੈ, ਜਿਹਦੇ ਤੇ ਤਕਰੀਬਨ 3.5 ਰੁਪਏ ਗੱਟਾ ਬਣਦਾ ਜੀ।
ਕਿੰਨੇ ਸਮੇਂ ਤੋਂ ਤੁਹਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਲਟਕ ਰਹੀਆਂ?
ਆ ਸਾਡਾ ਘੱਟੋ ਘੱਟ 3 ਸਾਲ ਤੋਂ ਸਾਡੀ ਮੰਗ ਹੈ।
ਕੱਲਾ 25% ਤੇ ਹੀ ਰੌਲਾ?
ਹਾਂਜੀ।
ਹੋਰ ਵੀ ਕੋਈ ਤੁਹਾਡੀ ਮੰਗ?
ਨਹੀਂ, ਸਾਡੀ ਮੰਗ 25% ਤੇ ਆਈ।
ਔਰ ਕਿੰਨੇ ਸਮੇਂ ਤੋਂ ਤੁਸੀਂ ਬੈਠੇ ਹੋ?
ਇਹ ਜੀ ਲੰਮੇ ਸਮੇਂ।
ਜਦੋਂ ਤੱਕ ਜੋ ਸਾਡੀ ਮੰਗਾਂ ਨਹੀਂ ਮੰਨੀਆਂ ਤੇ ਉਦੋਂ ਤੱਕ ਅਸੀਂ ਬੈਠੇ ਰਵਾਂਗੇ। ਅਸੀਂ ਸਿਰਫ ਮੰਡੀ 'ਚ ਹੜਤਾਲ ਵਾਸਤੇ ਬੈਠੇ ਹਾਂ। ਜਦੋਂ ਤੱਕ ਸਾਡਾ ਕੋਈ ਆਪਣਾ ਸੀਐਮ ਸਾਹਿਬ ਆਪਣਾ ਵਾਅਦਾ ਪੂਰਾ ਨਹੀਂ ਕਰਦੇ, ਉਦੋਂ ਤੱਕ ਅਸੀਂ ਹੜਤਾਲ ਤੇ ਬੈਠੇ ਹਾਂ ਜੀ। ਅਸੀਂ ਕੋਈ ਕੰਮਕਾਰ ਮੰਡੀ ਦਾ ਨਹੀਂ ਕਰਨਾ ਜੀ।
ਸ਼ੁਕਰੀਆ ਜੀ, ਧੰਨਵਾਦ। ਹਾਂਜੀ, ਤੁਸੀਂ ਧਰਨਾ ਲਗਾਇਆ ਤੁਸੀਂ?
ਹਾਂਜੀ, ਅਸੀਂ ਸਾਡੀ ਜਿਹੜਾ ਕਮਿਸ਼ਨ ਹੈ ਸਾਨੂੰ ਪੂਰਾ ਕੀਤਾ, 2.5% ਸੀ, ਉਹ ਸਾਨੂੰ ਘੱਟ ਮਿਲ ਰਿਹਾ, ਸਾਨੂੰ ਪੂਰਾ ਕੀਤਾ ਜਾਵੇ। ਇੱਕ ਸਾਡੀ ਐਫਸੀਆਈ ਨਾਲ ਤੱਕ ਬਕਾਇਆ ਵੀ ਖੜਾ ਜੀ। ਦੂਜਾ ਆਈਸੀਸੀਆਈ ਦੀ ਸਾਡੀ ਪੇਮੈਂਟ ਵੀ ਰਹਿੰਦੀ ਹੈ।
ਅੱਜ ਜੋ ਧਰਨਾ ਤੁਸੀਂ ਲਗਾਇਆ, ਇਹਦੇ ਵਿੱਚ ਲੇਬਰ ਯੂਨੀਅਨ ਆਗੂ ਇੱਕ ਤੁਹਾਡੇ ਮੰਡੀ ਦੀ ਆੜ੍ਹਤੀ ਐਸੋਸੀਏਸ਼ਨ, ਇਹ ਦੋਨੋਂ ਮਿਲ ਕੇ ਕਰ ਰਹੇ ਹੋ?
ਹਾਂਜੀ।
ਆੜ੍ਹਤੀ ਐਸੋਸੀਏਸ਼ਨ ਅਤੇ ਮਜ਼ਦੂਰ ਯੂਨੀਅਨ ਦੋਨੋਂ ਮਿਲ ਕੇ ਕਰ ਰਹੇ ਹੋ ਹੜਤਾਲ?
ਹਾਂਜੀ, ਮਿਲ ਕੇ। ਇਹ ਆਪਦੀਆਂ ਮੰਗਾਂ ਰੱਖੀ ਜਾਂਦੇ ਆ, ਸਾਡੀ ਆਪ।
ਮੰਡੀ ਬੰਦ ਦਾ ਹੈ?
ਮੰਡੀ ਬੰਦ ਦਾ ਅਸੀਂ ਸੁਨੇਹਾ ਲਾਇਆ।
ਕਿੰਨੇ ਦਿਨਾਂ ਵਾਸਤੇ ਮੰਡੀ ਬੰਦ ਆ?
ਇਹ ਅਣਮਿੱਥੇ ਸਮੇਂ ਲਈ ਸੁਨੇਹਾ ਹੀ ਸਾਡਾ।
ਜੇਕਰ ਸਰਕਾਰ ਵੱਲੋਂ ਜਿਹੜੀਆਂ ਤੁਹਾਡੀਆਂ ਮੰਗਾਂ ਹੈ, ਉਹਨਾਂ ਤੇ ਕੋਈ ਨਹੀਂ ਮਤਲਬ ਕਿ ਕੀਤਾ ਜਾਂਦਾ ਅਸਰ, ਤੇ ਅਗਲੀ ਰਣਨੀਤੀ ਕੀ ਹੋਏਗੀ?
ਸਾਡੀ ਜੋ ਪੰਜਾਬ ਸਰਕਾਰ, ਪੰਜਾਬ ਪ੍ਰਧਾਨ ਆ ਸਾਡੇ, ਜੋ ਫੈਸਲਾ ਕਰਨਗੇ ਅਸੀਂ ਉਹਨਾਂ ਦੇ ਨਾਲ ਖੜਾਂਗੇ। ਚੀਮਾ ਜੀ ਤੇ ਆਪਣੇ ਵਿਜੇ ਕਾਲੜਾ ਜੀ।
ਬਾਈ ਜੀ, ਕੀ ਨਾਮ ਹੈ ਜੀ?
ਪੱਪੂ ਯਾਦਵ ਜੀ।
ਕੀ ਕਾਰਨ ਹੈ ਜੀ ਅੱਜ ਤੁਸੀਂ ਜਿਹੜਾ ਮੰਡੀ ਬੰਦ ਹੈ ਸਕੇ?
ਇਹ ਅਸੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ, ਸਾਡੀ ਜਿਹੜੀ ਦਾਮੀ ਹੈ 2.5 ਰੁਪਏ ਕੀਤੀ ਜਾਵੇ, ਜਿਹੜੀ ਫਿਕਸ ਕਰ ਰੱਖੀ ਹੈ ਸੈਂਟਰ ਸਰਕਾਰ ਨੇ 46 ਰੁਪਏ, ਉਸ ਤੋਂ ਵਧਾ ਕੇ 2.5 ਰੁਪਏ ਪਰਸੈਂਟ ਕੀਤੀ ਜਾਵੇ। ਤੇ ਜਿਹੜੀ ਲੇਬਰ ਹੈ ਉਹ ਸਾਨੂੰ ਘੱਟ ਮਿਲਦੀ ਹੈ, ਉਹ ਜਿਹੜੀ ਲੋਡਿੰਗ ਅਨਲੋਡਿੰਗ ਦੀ ਉਹ ਪੂਰੀ ਕੀਤੀ ਜਾਵੇ। ਜਿਹੜੇ ਸੀਸੀਆਈ ਦੀ ਪਰਚੇਜ ਦਾ ਸਾਨੂੰ ਦਾਮੀ ਨਹੀਂ ਮਿਲਦੀ, ਉਹ ਮਿਲੇ। ਇੱਕ ਸਾਡੀ ਲੇਬਰ ਦਾ ਪੀਐਫ ਕੱਟਿਆ ਜਾਂਦਾ ਹੈ, ਉਹ ਸਾਨੂੰ ਮਿਲੇ।
ਕਿੰਨੇ ਸਮੇਂ ਤੋਂ ਲਟਕਦੀਆਂ ਆ ਤੁਹਾਡੀਆਂ?
ਇਹ 2019 ਤੋਂ ਹੈ ਜੀ, ਸਾਨੂੰ ਜਿਹੜੀ ਦਾਮੀ ਫਿਕਸ ਕੀਤੀ ਹੈ।
ਹੁਣ ਕਿੰਨੇ ਸਮੇਂ ਵਾਸਤੇ ਤੁਸੀਂ ਹੜਤਾਲ ਤੇ ਬੈਠੇ?
ਇਹ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਤੇ ਹਾਂ ਜੀ ਹੁਣ, ਜਦੋਂ ਤੱਕ ਪੂਰੀ ਨਹੀਂ। ਸਾਡੀ ਪੰਜਾਬ, ਹਰਿਆਣਾ ਵੀ ਸਾਡੇ ਨਾਲ ਹੈ।
ਅਗਰ ਸਰਕਾਰ ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਅਗਲਾ ਸਟੈਪ ਤੁਹਾਡਾ ਕੀ ਹੈ?
ਹੜਤਾਲ ਤੇ ਰਵਾਂਗੇ ਜੀ।
ਕੀ ਮੰਗ ਕੀ ਕਰਦੇ ਸਰਕਾਰ ਤੋਂ?
ਪੰਜਾਬ ਸਰਕਾਰ ਤੇ ਇਹ ਮੰਗ ਕਰਦੇ ਵੀ ਸਾਡੀ ਛੇਤੀ ਤੋਂ ਛੇਤੀ ਸਾਡੀ ਜਿਹੜੀ ਦਾਮੀ 2.5 ਰੁਪਏ ਕੀਤੀ ਜਾਵੇ, ਜਿਹੜੀ ਲੇਬਰ ਹੈ ਉਹ ਪੂਰੀ ਕੀਤੀ ਜਾਵੇ।
ਇਹ ਸਿਰਫ ਮੁਕਤਸਰ ਸਾਹਿਬ ਦੇ ਵਿੱਚ ਹੀ ਹੈ ਇਕੱਲੇ ਕਿ ਪੂਰੇ ਪੰਜਾਬ ਦੇ ਵਿੱਚ?
ਸਾਰੇ ਪੰਜਾਬ ਦੇ ਵਿੱਚ ਹੈ ਜੀ।
ਸ਼ੁਕਰੀਆ ਜੀ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬੂਟਾ ਭੁੱਲਰ ਤੇ ਤੁਸੀਂ ਦੇਖ ਰਹੇ ਹੋ sach bolda news ਚੈਨਲ, ਜੋ ਕਿ ਮੇਰੇ ਬਹੁਤ ਹੀ ਹਰਮਨ ਪਿਆਰੇ ਮਿੱਤਰ ਬਲਕਰਨ ਕੌਲਧਾਰ ਜੋ ਇਸ ਚੈਨਲ ਨੂੰ ਚਲਾਉਂਦੇ ਨੇ। ਸੋ ਪੰਜਾਬ ਭਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਿਆਸੀ ਮੁੱਦੇ ਹੁੰਦੇ ਨੇ ਜਾਂ ਹੋਰ ਪਰਿਵਾਰਕ ਮੁੱਦੇ ਹੁੰਦੇ ਨੇ, ਉਹਨਾਂ ਦੇ ਬਾਰੇ ਚਰਚਾ ਇਸ ਚੈਨਲ ਦੇ ਉੱਪਰ ਚੱਲਦੀ ਰਹਿੰਦੀ ਆ ਤੇ ਬਹੁਤ ਘੈਂਟ ਖਬਰਾਂ ਹੁੰਦੀਆਂ ਨੇ, ਕੁਝ ਚੰਗੀਆਂ, ਕੁਝ ਮਾੜੀਆਂ, ਪਰ ਆਫਟਰ ਆਲ ਖਬਰਾਂ ਖਬਰਾਂ ਹੀ ਹੁੰਦੀਆਂ, ਤਾਂ ਕਿ ਸਾਨੂੰ ਪੰਜਾਬ ਭਰ ਦੇ ਵਿੱਚ ਪਤਾ ਲੱਗਦਾ ਰਹੇ ਕਿ ਕੀ ਚੱਲ ਰਿਹਾ ਹੈ। ਉਹ ਸਿਰਫ ਸਾਨੂੰ ਨਿਊਜ਼ ਚੈਨਲਾਂ ਦੇ ਮਾਧਿਅਮ ਰਾਹੀਂ ਪਤਾ ਲੱਗਦਾ ਆ। ਸੋ ਇਸ ਕਰਕੇ ਇਹ ਜਿਹੜਾ ਚੈਨਲ ਆ, ਪੰਜਾਬ ਦੀ ਹਰ ਅਪਡੇਟ ਨੂੰ ਤੁਹਾਡੇ ਤੱਕ ਲਿਆਉਂਦਾ ਆ। ਇਸ ਕਰਕੇ ਫਟਾਫਟ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, sach bolda news ਚੈਨਲ, ਸਾਡੇ ਬਹੁਤ ਹਰਮਨ ਪਿਆਰੇ ਰਿਪੋਰਟਰ ਬਲਕਰਨ ਕੌਲਤਾਰ ਜੀ, ਔਰ ਤੁਸੀਂ ਇਹਨਾਂ ਨੂੰ ਡੇਲੀ ਵੇਖਦੇ ਰਹਿਣਾ। Thank you so much, love you all.